ਆਹ ਦੇਖੋ ਜੀ, ਮੀਂਹ 'ਚ ਸੜਕਾਂ ਦਾ ਹਾਲ। ਅੱਜ ਸਾਡੀ ਡਾਕਟਰ ਦੀ ਅਪਾਇੰਟਮੈਂਟ ਸੀਗੀ ਤੇ ਆਹ ਡਾਕਟਰ ਦਾ ਹਸਪੀਟਲ ਇੱਧਰ ਤੇ ਇਹਦੇ ਸਾਹਮਣੇ ਇੱਦਾਂ ਵਾ। ਹੁਣ ਜਿੰਨੀ ਦੇਰ ਤੱਕ ਸਾਡੇ, ਸੋ ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰੇ, ਕਿਉਂਕਿ ਟੈਸਟ ਦੀ ਰਿਪੋਰਟ ਮਿਲਣ ਵਿੱਚ ਅਜੇ ਘੰਟਾ ਕੁ ਲੱਗਣਾ ਸੀਗਾ। ਤੇ ਅਸੀਂ ਓਨਾ ਚਿਰ, ਅੱਜ ਮੇਰੇ ਬ੍ਰਦਰ ਦਾ ਬਰਥਡੇ ਆ ਤੇ ਮੰਮੀ ਕਹਿੰਦੇ ਕਿ ਗੁਰਦੁਆਰੇ ਮੱਥਾ ਟੇਕ ਆਉਂਦੇ ਆ। ਕੀ ਲੈ ਲੈਂਦੇ? ਮੰਮੀ ਫੋਨ ਮੁੜ ਗਿਆ ਆਟੋ। ਅਸੀਂ ਘਰੋਂ ਨਿਕਲ ਗਏ ਮੈਡੀਸਿਨ ਲੈਣ ਦੇ ਲਈ, ਕਿਉਂਕਿ ਅੱਜ ਡਾਕਟਰ ਦੀ ਅਪਾਇੰਟਮੈਂਟ ਸੀਗੀ, ਮੰਮੀ ਦੀ ਵੀ ਤੇ ਮੇਰੀ ਵੀ। ਤੇ ਉੱਧਰੋਂ ਅਸੀਂ ਘਰੋਂ ਨਿਕਲੇ ਡਾਕਟਰ ਕੋਲ ਦਵਾਈ ਲੈਣ ਲਈ ਤੇ ਉੱਧਰੋਂ ਇੰਨਾ ਮੀਂਹ, ਇੰਨਾ ਜ਼ਿਆਦਾ ਮੀਂਹ, ਤੇ ਅਸੀਂ ਸਕੂਟੀ ਤੇ ਸੀ। ਫਿਰ ਸਾਨੂੰ ਸਕੂਟੀ ਕਿਤੇ ਰਾਹ 'ਚ ਪਾਰਕ ਕਰਕੇ ਅੱਗੋਂ ਆਟੋ ਲੈ ਕੇ ਫਿਰ ਡਾਕਟਰ ਕੋਲ ਜਾਣਾ ਪਿਆ। ਇੰਨਾ ਜ਼ਿਆਦਾ ਮੀਂਹ ਪਿਆ ਅੱਜ, ਪਰ ਵੈਸੇ ਮੌਸਮ ਬਹੁਤ ਸੋਹਣਾ ਹੋ ਗਿਆ। ਬਾਬਾ ਜੀ ਨੇ ਦਿਲ ਖੋਲ੍ਹ ਕੇ ਅੱਜ ਮੀਂਹ ਪਾਇਆ ਆ। ਤੇ ਇੱਦਾਂ ਕੁਛ। ਤੇ ਫਿਰ ਵਾਪਸੀ ਤੇ ਅਸੀਂ ਫਿਰ ਆਪਣੀ ਸਕੂਟੀ ਉੱਥੋਂ ਪਿਕ ਕੀਤੀ ਤੇ ਘਰ ਆ ਗਏ ਬੱਚਿਆਂ ਦੇ ਸਕੂਲ ਦੇ ਟਾਈਮ ਤੋਂ ਪਹਿਲਾਂ। ਤੇ ਹੁਣ ਅਸੀਂ ਘਰੇ ਆ ਗਏ ਹਾਂ, ਆ ਕੇ ਖਾਣਾ ਵਗੈਰਾ ਬਣਾ ਲਿਆ ਆ। ਮੈਂ ਦਿਖਾ ਦਾਂ ਥੋੜ੍ਹਾ ਜਿਹਾ ਮੌਸਮ ਵੀ। ਹਾਂਜੀ, ਇੱਦਾਂ ਕੁਛ ਮੌਸਮ ਆ, ਦੇਖੋ ਠੰਡਾ ਠੰਡਾ ਤੇ ਬਹੁਤ ਹੀ ਸੋਹਣਾ। ਤੇ ਬੱਚੇ ਬਸ ਆਉਣ ਵਾਲੇ ਆ 5 ਤੋਂ 10 ਮਿੰਟ ਦੇ ਵਿੱਚ ਵਿੱਚ, ਤੇ ਉਨੀ ਦੇਰ ਤੱਕ ਮੈਂ ਲੰਚ ਕਰ ਲਾਂ, ਫਿਰ ਬੱਚਿਆਂ ਨੂੰ ਪਿਕ ਕਰੂੰਗੀ। ਹਾਂਜੀ, welcome back to my channel. ਤੇ ਬਾਰਿਸ਼ ਦਾ ਦਿਨ ਸੀਗਾ, ਬੜੀ ਵਧੀਆ, ਆ ਕੇ ਬੱਚੇ ਆ ਗਏ ਸੀਗੇ ਤੇ ਬਾਅਦ ਚ ਖਾਣਾ ਪੀਣਾ ਬੱਚਿਆਂ ਨੂੰ ਕਰਾ ਕੇ ਤੇ ਬੱਚੇ ਵੀ ਘੜੀ ਰੈਸਟ ਕਰਨ ਲੱਗ ਗਏ ਤੇ ਆਪ ਵੀ। ਤੇ ਹੁਣ ਆਉਣ ਲੱਗਾ ਆ ਘਰੇ ਕੋਈ, ਮੈਂ ਦੱਸਦੀ ਨਹੀਂ ਕੌਣ ਆਉਣ ਲੱਗਾ। ਮੇਰੇ ਮਾਸੀ ਜੀ, ਮੇਰੇ ਮਾਸੀ ਜੀ ਮਤਲਬ ਮੇਰੇ ਹਸਬੈਂਡ ਦੇ ਮਾਸੀ ਜੀ, ਮੇਰੇ ਮਾਸੀ ਸੱਸ ਜੀ ਆਉਣ ਲੱਗੇ ਸਾਡੇ ਘਰੇ। ਤੇ ਮੈਂ ਤਿਆਰੀ ਪੂਰੀ ਕਰਨ ਡਈ ਹਾਂ। ਇੱਧਰ ਦੇਖੋ, ਤੇਲ ਕੜਾਹੀ 'ਚ ਮੈਂ ਰੱਖਤਾ ਆ ਤੇ ਮੈਂ ਦਿਖਾ ਦਾਂ ਵੀ ਮੈਂ ਪਕੌੜਿਆਂ ਦੇ ਲਈ ਕੁਛ ਇੱਦਾਂ ਕਰਕੇ, ਹਾਂਜੀ, ਪਕੌੜਿਆਂ ਲਈ ਮੈਂ ਸਮਾਨ ਰੈਡੀ ਕਰ ਰਹੀ ਹਾਂ, ਪਕੌੜੇ ਬਣਾਉਣ ਲੱਗੀ ਹਾਂ। ਤੇ ਬਸ ਮਾਸੀ ਜੀ ਥੋੜ੍ਹੀ ਦੇਰ ਤੱਕ ਆਉਣ ਹੀ ਵਾਲੇ ਆ ਤੇ ਬਾਕੀ ਡਿਨਰ ਬਣਾਉਣਾ ਆ ਅਜੇ, ਉੱਧਰ ਦੀ ਤਿਆਰੀ ਕਰਨ ਡਈ ਹਾਂ। ਸੋ ਮੈਂ ਕੁਇਕਲੀ ਕਰ ਲਾਂ ਫਟਾਫਟ ਕੰਮ ਤੇ ਫਿਰ ਮੈਂ ਦਿਖਾਉਂਦੀ ਹਾਂ ਜੀ। ਦੇਖੋ ਜੀ, ਪਕੌੜੇ ਬਸ ਬਣਨੇ ਸਟਾਰਟ ਹੋ ਗਏ ਆ ਤੇ ਮਾਸੀ ਜੀ ਦੀ ਵੇਟ ਆ। ਆਪਾਂ ਘਰ ਦਾ ਕੱਢਿਆ ਹੋਇਆ ਸਰ੍ਹੋਂ ਦਾ ਤੇਲ ਯੂਜ਼ ਕਰਦੇ ਹਾਂ, ਆਪਾਂ ਕੋਈ ਵੀ ਹੋਰ ਤੇਲ ਯੂਜ਼ ਨਹੀਂ ਕਰਦੇ। ਤੜਕੇ ਲਈ ਵੀ ਮੈਂ ਕਦੀ ਵਾਰੀ ਘਰ ਦਾ ਬਣਿਆ ਹੋਇਆ ਦੇਸੀ ਘੀ ਤੇ ਜਾਂ ਘਰ ਦਾ ਕਢਾਇਆ ਹੋਇਆ ਹੀ ਸਰ੍ਹੋਂ ਦਾ ਤੇਲ ਆਪਾਂ ਯੂਜ਼ ਕਰੀਦਾ ਆ, ਤੇ ਹੋਰ ਕੋਈ ਤੇਲ ਨਹੀਂ। ਪਕੌੜੇ ਵੀ ਇਹਦੇ 'ਚ ਹੀ ਕੱਢੀਦੇ ਆ ਔਰ ਬਾਰ-ਬਾਰ ਰੀਯੂਜ਼ ਵੀ ਨਹੀਂ ਕਰੀਦਾ। ਦੋ ਕੁ ਵਾਰੀ ਹੱਦ ਅਸੀਂ ਪਕੌੜਿਆਂ ਵਾਲਾ ਤੇਲ ਯੂਜ਼ ਕਰੀਦਾ ਵਾ। ਉਹਦੇ ਬਾਅਦ ਅਗੇਨ ਐਂਡ ਅਗੇਨ ਜਿੱਦਾਂ ਰੀਯੂਜ਼ ਨਹੀਂ ਕਰਨਾ ਚਾਹੀਦਾ ਤੇਲ ਨੂੰ, ਉਹ ਵੀ ਨਹੀਂ ਕਰੀਦਾ। ਸੋ ਮੈਂ ਵੇਟ ਕਰਨ ਡਈ ਹਾਂ ਮਾਸੀ ਜੀ ਦੀ, ਬਟ ਅਜੇ ਤੱਕ ਤਾਂ ਨਹੀਂ ਕੋਈ ਵੀ ਆਇਆ। ਮੈਂ ਫੋਨ ਕਰਕੇ ਪੁੱਛਦੀ ਹਾਂ। ਸੋ ਅੱਜ ਮੈਂ ਆਈ ਹਾਂ ਆਗਿਆ ਦੇ ਸਕੂਲ, ਅਨਾਹਦ ਆਗਿਆ ਦੇ ਸਕੂਲ ਪੇਰੈਂਟਸ ਟੀਚਰ ਮੀਟਿੰਗ ਦੇ ਲਈ, ਤੇ ਆਗਿਆ ਮੇਰੇ ਨਾਲ ਆਇਆ ਵਾ ਤੇ ਆਗਿਆ ਬਹੁਤ ਖੁਸ਼ ਆ। ਮੈਂ ਦਿਖਾਉਣੀ ਕਿੱਦਾਂ ਨੱਚਦਾ ਜਾਣ। Are you excited? ਇਹ ਤੇ ਕੁਝ ਜ਼ਿਆਦਾ ਹੀ ਓਵਰ ਐਕਸਾਈਟਿਡ ਹੀ ਆ ਮੈਨੂੰ ਲੱਗਦਾ। ਚਲੋ। ਵਾਹ, ਆਗਿਆ। ਇੱਥੇ ਨਹੀਂ ਖੇਲਣਾ ਤੁਸੀਂ? ਖੇਲ ਲਓ। ਚਲ ਉੱਥੇ ਖੇਲ ਲੈ ਇੱਕ ਵਾਰੀ। ਨਹੀਂ। ਨੋ, ਚਲੋ। ਆਗਿਆ ਬਹੁਤ ਇੰਜੋਏ ਕਰਨ ਡਿਆ ਸਕੂਲ ਆ ਕੇ। ਹੁਣ ਆਗਿਆ ਜਾ ਰਿਹਾ ਗਰਾਊਂਡ 'ਚ। ਆਗਿਆ ਰੁਕ।
ਮੈਂ ਆਗਿਆ ਤੇ ਅਨਾਹਤ ਦਾ ਰਿਜ਼ਲਟ ਲੈ ਲਿਆ ਆ ਤੇ ਅਨਾਹਤ ਦਾ ਰਿਜ਼ਲਟ ਇੰਨਾ ਮਤਲਬ ਮੈਂ ਐਕਸਪੈਕਟ ਵੀ ਨਹੀਂ ਕੀਤਾ ਜਿੰਨੀ ਉਹਦੀ ਟੀਚਰ ਨੇ ਪ੍ਰੇਜ਼ ਕੀਤੀ ਆ ਤੇ ਜਿੰਨਾ ਵਧੀਆ ਉਹਦਾ, ਜਿੰਨਾ ਸੋਹਣਾ ਰਿਜ਼ਲਟ ਰਿਹਾ ਆ। ਤੇ ਆਗਿਆ ਦਾ ਵੀ ਬਹੁਤ ਵਧੀਆ ਰਿਹਾ। ਤੇ ਹੁਣ ਆਪਾਂ ਫ੍ਰੀ ਆ ਤੇ ਇੱਥੇ ਆਗਿਆ ਆ ਗਿਆ। ਆਗਿਆ ਕਿੱਥੇ ਹੋ? ਮੈਂ ਦਿਖਾਉਂਦੀ ਆਗਿਆ ਕੀ ਕਰਦਾ, ਫਿਰ ਆਪਾਂ ਘਰ। ਇੰਨੀ ਗਰਮੀ ਆ, ਚੱਲੀਏ ਘਰ? ਚੱਲੀਏ। ਚੱਲ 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 ਜਾ ਖੇਲ ਲੈ, ਜਲਦੀ ਜਲਦੀ ਕਰ, ਜਲਦੀ ਜਲਦੀ। ਆ ਲੈਣ ਦੇ ਨਾ, ਆਪਣਾ ਆਰਡਰ ਪੂਰਾ ਆ ਲੈਣ ਦੇ, ਫਿਰ ਲੈਣੇ ਆ। ਜਾਓ ਪੁੱਛ ਕੇ ਆਓ ਕਿੰਨਾ ਟਾਈਮ ਲੱਗੂਗਾ। ਆ ਮੈਨੂੰ ਦੇ ਦਿਓ।
ਨਹੀਂ, ਕਿਹਨੂੰ?
ਉਹਨਾਂ ਨੂੰ ਪੁੱਛ ਕੇ ਆਓ ਕਿੰਨਾ ਟਾਈਮ ਲੱਗੂਗਾ।
ਮੈਂ ਨਹੀਂ ਪੁੱਛਣਾ।
ਚਲੋ ਪੁੱਛੀਏ। ਹਾਂਜੀ, ਬੱਚਿਆਂ ਦਾ ਰਿਜ਼ਲਟ ਲੈ ਕੇ ਮੈਂ
ਅੱਜ ਪਾਰਟੀ ਦਊਂਗਾ ਮੈਂ, ਪਾਰਟੀ, ਪਾਰਟੀ।
ਕਿਸ ਗੱਲ ਦੀ? ਕਿਉਂਕਿ ਅਨਾਹਤ ਦੇ ਹਾਂ, ਅਨਾਹਤ ਦੇ ਬਹੁਤ ਗੁੱਡ ਮਾਰਕਸ ਆਏ ਆ ਤੇ ਆਗਿਆ ਦੇ ਵੀ ਬਹੁਤ ਗੁੱਡ ਮਾਰਕਸ ਆਏ।
ਜ਼ਿਆਦਾ ਮਾਰਕਸ ਆਏ ਮੇਰੇ।
ਇਹਨਾਂ ਨੇ ਤੇ ਕੀ ਪਾਰਟੀ ਦੇਣੀ, ਇਹਨਾਂ ਨੂੰ ਮੈਂ ਥੋੜਾ ਬਹੁਤਾ ਖਵਾ ਪਿਆ ਦਿੱਤਾ ਵਾ। ਇਹਨਾਂ ਨੇ ਕੀ ਪਾਰਟੀ ਦੇਣੀ ਆ, ਇਹਨਾਂ ਦੀ ਰੋਜ਼ ਹੀ ਪਾਰਟੀ ਚੱਲਦੀ ਰਹਿੰਦੀ ਬਿਨਾਂ ਮਤਲਬ ਤੋਂ। ਸੋ ਮੈਂ ਸਕੂਲ ਤੋਂ ਆ ਗਈ ਆ, ਆਗਿਆ ਮੇਰੇ ਨਾਲ ਗਿਆ ਸੀਗਾ। ਆ ਰਿਹਾ ਆਗਿਆ ਪਾਲ।
ਅੱਜ ਪਤਾ ਇੰਨੀ ਦੂਰ ਗਏ ਸੀ।
ਅੱਜ ਪਤਾ ਇੰਨੀ ਦੂਰ ਗਏ ਸੀ, ਕਿੰਨੀ ਕੁ ਦੂਰ ਗਏ ਸੀ?
ਬਹੁਤ ਦੂਰ, ਬਹੁਤ ਦੂਰ ਸੀ ਨਾ।
ਆਗਿਆ ਨੇ ਇੰਜੋਏ ਕੀਤਾ ਨਾ ਮੰਮਾ ਨਾਲ ਜਾ ਕੇ?
ਹਾਂ, ਪਾਰਕ 'ਚ ਖੇਡਿਆ।
ਮਾਮੀ ਜੀ ਨੇ ਪਾਰਸਲ ਭੇਜਿਆ ਏ ਬੱਚਿਆਂ ਲਈ ਤੇ ਪਾਰਸਲ ਆ ਗਿਆ ਆ। ਰੁਕ ਜਾਓ, ਰੁਕ ਜਾਓ, ਰੁਕ ਜਾਓ। ਇਹ ਬੱਚਿਆਂ ਦੀ ਮਾਮੀ ਨੇ ਤੇ ਮਾਮੂ ਨੇ ਭੇਜਿਆ ਆ ਇਹਨਾਂ ਵਾਸਤੇ।
Thank you ਮਾਮੀ।
ਹਾਂ।
Thank you ਮਾਮੀ।
ਤੁਸੀਂ ਕਰੋ ਅੱਗੇ, ਤੁਸੀਂ ਕਰੋ। ਓਏ, ਚਲ ਆ ਜਾਓ, ਚਲ ਆ ਜਾਓ, ਓਪਨ ਕਰੀਏ, ਓਪਨ ਕਰੀਏ, ਓਪਨ ਕਰੀਏ, ਆ ਜਾਓ। ਇੱਕ ਉਹਨੂੰ ਫੜਾ ਦੇ ਨਾ, ਇੱਕ ਉਹਨੂੰ ਫੜਾ ਦੇ।
ਆ ਮੇਰਾ ਹੈ ਕੀ ਆ ਫਿਰ?
ਪਤਾ ਨਹੀਂ, ਹੁਣ ਖੋਲ੍ਹਿਆ ਹੀ ਪਤਾ ਲੱਗੂਗਾ। ਬੜੇ ਖੁਸ਼। ਹੌਲੀ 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 ਹੌਲੀ।
ਆ ਖਿਡੌਣਾ ਹੁਣ, ਆ ਪੱਕਾ ਖਿਡੌਣਾ।
ਸੋ ਬੱਚਿਆਂ ਦੀ ਪੇਰੈਂਟਸ ਮੀਟਿੰਗ ਤੋਂ ਆ ਕੇ ਮੈਂ ਮਾਸੀ ਜੀ ਨਾਲ ਆਈ ਹਾਂ ਸ਼ਾਪਿੰਗ ਕਰਨ। ਆ ਰਹੇ ਮਾਸੀ ਜੀ ਬੈਠੇ ਤੇ ਆਪਾਂ ਸ਼ਾਪ ਤੇ ਬੈਠੇ ਹਾਂ ਬਸ ਹੁਣ ਲੈ ਕੇ ਸਮਾਨ। ਆਵਾਜ਼ ਵੀ ਉਨੀ ਕੁ ਨਿਕਲਣੀ ਮੇਰੀ। ਥੋੜੀ ਜਿਹੀ ਸ਼ਾਪਿੰਗ ਅਸੀਂ ਕਰ ਲਈ ਹੈ, ਪਰ ਅਸੀਂ ਦਿਖਾ ਨਹੀਂ ਸਕਦੇ ਅਜੇ। ਹਾਂਜੀ, ਅਸੀਂ ਆ ਗਏ ਭਾਂਡਿਆਂ ਵਾਲੀ ਦੁਕਾਨ ਤੇ।
ਮਾਸੀ ਜੀ
ਇਹ ਸਟੀਲ ਚ ਫਰਾਈ ਪੈਨ ਜੀ।
ਇਹਦੇ ਨਾਲ ਦਾ ਹੀ ਆ। ਅੱਛਾ, ਨਹੀਂ, ਇਹ ਤਿੰਨ ਪਾਰਸਲ ਆਏ ਸੀ ਕੱਲ੍ਹ ਤੇ ਤਿੰਨ ਪਾਰਸਲ ਅੱਜ ਫੇਰ ਆ ਗਏ, ਜੋ ਕਿ ਸੱਚੀ ਸਰਪ੍ਰਾਈਜ਼ ਸੀ। ਇਹ ਤਾਂ ਆਪਾਂ ਨੂੰ ਪਤਾ ਹੀ ਨਹੀਂ ਸੀ ਕਿ ਅੱਜ ਵੀ ਪਾਰਸਲ ਆਉਣੇ ਆ। It was not at all expected. ਤੇ 3 ਪਾਰਸਲਸ ਹੋਰ ਆਏ ਆ ਤੇ ਬੱਚੇ ਫੇਰ ਬੜੇ ਐਕਸਾਈਟਿਡ ਆ।
3 ਕੱਲ੍ਹ ਆਏ ਸੀ, ਅੱਜ ਫੇਰ 3।
ਅੱਜ ਫੇਰ 3 ਆਏ ਆ ਤੇ ਆਪਾਂ ਇਹਨਾਂ ਨੂੰ ਹੁਣ ਓਪਨ ਕਰਾਂਗੇ। ਰੁਕ ਜਾਓ, ਪਹਿਲੇ ਇੱਥੇ ਸਾਰੇ ਪਲੇਸ ਕਰੋ। Put it in the table.
ਨਹੀਂ ਲਊਂਗਾ।
ਏ ਵਾਓ, ਬੱਚੇ ਹੁਣ ਤੇ ਆਪਾਂ ਕਰਾਂਗੇ ਓਪਨ।
ਸਹੀ ਕੈਂਚੀ।
ਚਲੋ ਅਨਾਦ ਤੇਰੇ ਲੱਗ ਨਾ ਜਾਏ।
ਕੈਂਚੀ ਨਹੀਂ, ਮੈਂ ਕੌਣ ਆਈਤਾ ਇਹਨੂੰ ਲੰਗੀ ਦੇ ਦੇ।
ਪਾਪਾ ਨੇ ਵੇਖਿਆ ਬਹੁਤ ਖੁਸ਼ ਹੋਏ ਆ, ਪਤਾ ਨਹੀਂ ਹੁਣ ਕੀ ਸਰਪ੍ਰਾਈਜ਼।
ਈਤਾ ਨਹੀਂ ਕੋਲੇ।
ਬੱਚੇ ਬਹੁਤ ਜ਼ਿਆਦਾ ਖੁਸ਼ ਆ ਤੇ ਮੈਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਵੇਖ ਕੇ ਕਿ ਇਹ ਕੀ ਆਇਆ ਅੱਜ, ਇਹਦੇ ਵਿੱਚ ਕੀ ਹੋਊਗਾ।
ਆ ਮੈਂ ਫਾਰ
ਖਲੋ ਜਾਓ, ਆਪਾਂ ਖੋਲ ਲਈਏ ਫਿਰ ਦਿਖਾਉਂਦੇ ਆ। In the world, I love you.
Mom.
ਇਹ ਨਾਨੀ ਲਈ clapping for the first gift.
Thank you ਬੇਟਾ, thank you.
Thank you ma'am.
Okay, another one. Oh, Caesar was okay.
ਆ ਗਿਆ ਕਿ ਨਾਨੀ ਦਾ ਕੱਪ।
ਉਹਦੇ ਚ ਵੀ ਕੱਪ ਲਾਤਾ ਇੱਕ।
ਹਾਂ।
Nice. ਕਿਆ ਖੋਲਣ ਲੱਗਾ ਗਿਫਟ? ਇਦਾਂ ਨਹੀਂ, ਇਹਨੂੰ ਤਾਂ ਚੁੱਕ ਦੇ, ਸਾਈਡ ਤੋਂ ਲਾ ਕੇ ਨਾ ਇਹਨੂੰ ਇਦਾਂ ਇਦਾਂ ਸੈਪਰੇਟ ਕਰ ਲਓ। ਇਹ another gift, another gift.
ਓਏ, ਮੇਰਾ ਲੈ ਦੋ।
This is for me, this is for me. Let ਓਕੇ, ਤੁਹਾਡਾ ਉੱਤੇ ਦੇਖ ਲੈਣ ਦਿਓ ਕੀ ਲਿਖਿਆ ਉੱਪਰ ਪਲੀਜ਼।
ਇਹ ਮੇਰਾ ਹੋ ਗਿਆ।
ਦੀਦੀ ਤੁਸੀਂ ਗ੍ਰੇਟ ਹੋ। ਓ ਪਰ ਦੀਦੀ ਕਿੱਦਾਂ ਦੀ ਆ?
ਮੇਰੀ ਆ।
ਸਾੜੀ ਵਾਲੀ।
ਆ ਦੇ ਆ ਦੋ ਮੈਨੂੰ।
Thank you so much, love you both.
ਆ ਮੈਂ ਆ ਮੇਰਾ ਹੋ ਗਿਆ।
ਚਲੋ ਠੀਕ ਹੈ ਤੁਹਾਡਾ ਹੀ।
ਆ ਮਮਾ।
ਆਹ ਵਾਲੇ ਗਿਫਟਸ ਕੱਲ ਪੈਂਡਿੰਗ ਸੀ, ਆਏ ਨਹੀਂ ਸੀ ਤੇ ਸਾਨੂੰ ਪਤਾ ਵੀ ਨਹੀਂ ਕਿ ਗਿਫਟ ਹੋਰ ਆਉਣੇ ਆ।
ਇਹ ਸਰਪ੍ਰਾਈਜ਼।
ਸਾਨੂੰ ਲੱਗਿਆ ਸੀ ਕਿ ਬਸ ਜੋ ਕੱਲ ਆਇਆ ਮਤਲਬ ਉਹੀ ਆ, ਪਰ ਆਪਾਂ ਤੇ ਉਹਦੇ ਤੇ ਵੀ ਬਹੁਤ ਜ਼ਿਆਦਾ ਖੁਸ਼ੀਆਂ ਨੂੰ ਬਹੁਤ ਖੁਸ਼ੀ ਹੋਈ ਸੀ ਕਿ ਬੱਚਿਆਂ ਦੇ ਪਿਆਰੇ ਪਿਆਰੇ ਗਿਫਟਸ ਆਏ ਸੀਗੇ। ਬਟ ਅੱਜ ਆ ਜਿਹੜਾ ਬਿਲਕੁਲ ਹੀ ਮਤਲਬ ਸਰਪ੍ਰਾਈਜ਼ ਹੀ ਹੋਵੇ ਕਿ ਬਹੁਤ ਖੁਸ਼ੀ ਹੋਈ। ਇੱਕ ਤਾਂ ਸਟੀਲ ਦੀ ਅੰਦਰੋਂ ਬਹੁਤ ਵਧੀਆ ਸਟੇਨਲੈਸ ਸਟੀਲ ਦੀ ਬੋਟਲ ਆ ਤੇ ਆ ਮੰਮੀ ਵਾਸਤੇ ਆ ਤੇ ਆ ਮੇਰੇ ਵਾਸਤੇ ਆ।
ਆ ਮੈਂ
Thank you so much guys, thank you so much, love you so much. These things means a lot.
ਜ਼ਿਆਦਾ ਸੋਹਣਾ ਮੈਨੂੰ ਬਲੈਕ।
ਦੱਸੋ ਕਿ ਇਹ ਗਿਫਟ ਭੇਜੇ ਕਿੰਨੇ, ਆਪਾਂ ਇਹ ਤੇ ਦੱਸਿਆ ਹੀ ਨਹੀਂ।
ਇਹ
ਹਾਂ, ਦੱਸੋ ਦੱਸੋ ਦੱਸੋ।
ਮਾਮੂ ਤੇ ਮਾਮੀ ਨੇ।
ਹਾਂ,
thanks ਮਾਮੂ, thanks ਮਾਮੀ।
ਓਕੇ, ਅੱਗੇ ਤੁਸੀਂ ਵੀ ਕਹਿਣਾ ਚਾਹੋਗੇ?
ਤੁਸੀਂ ਵੀ ਕਰ ਦਿਓ।
Thank you ਮਾਮੂ, thank you ਮਾਮੀ।
ਓਕੇ ਜੀ, ਅਜੇ ਸਿਰਫ 10 ਕੁ ਮਿੰਟ ਹੀ ਹੋਏ ਆ ਮੱਗ ਆਏ ਨੂੰ ਤੇ ਮੰਮੀ ਮੱਗ ਦੀ ਇਨੋਗ੍ਰੇਸ਼ਨ ਕਰਨ ਲੱਗੇ ਆ, ਸ਼ੁਰੂਆਤ ਕਰਨ ਲੱਗੇ।
ਹੁਣ ਕੈਂਚੀ।
ਵੇਖ ਲਓ, ਮੰਮੀ ਨੇ ਗ੍ਰੀਨ ਟੀ ਬਣਾ ਲਈ ਆਪਣੀ। ਕਹਿੰਦੇ ਮੈਂ ਹੁਣ ਇਹਦੇ ਵਿੱਚ ਹੀ ਆਪਣੀ ਚਾਹ ਪੀਆ ਕਰਨੀ ਆ, ਇਹਦੇ ਵਿੱਚ ਹੀ ਗ੍ਰੀਨ ਟੀ ਪੀਣੀ ਆ। ਹੋ ਸਕੇ।